ਬਾਜ਼ਾਰ 'ਚੋਂ ਵਿਕਣ ਵਾਲੇ ਮਾਊਥ ਵਾਸ਼ 'ਚੋਂ ਮੌਜੂਦ ਅਲਕੋਹਲ ਜਾਂ ਫਲੋਰਾਈਡ ਵਰਗੇ ਰਸਾਇਣ ਬਹੁਤ ਹੀ ਨੁਕਸਾਨਦਾਇਕ ਹੁੰਦੇ ਹਨ। ਅਜਿਹੇ 'ਚੋਂ ਆਯੁਰਵੇਦ 'ਚੋਂ ਨਾਰੀਅਲ ਤੇਲ ਦੀ ਕੁਰਲੀ ਦਾ ਬਹੁਤ ਮਹੱਤਵ ਹੈ। ਮੂੰਹ 'ਚੋਂ ਨਾਰੀਅਲ ਤੇਲ ਭਰ ਕੇ ਇਸ ਦੀ ਕੁਰਲੀ ਕਰਨ ਨਾਲ ਬੈਕਟੀਰੀਆ ਦੂਰ ਹੋ ਜਾਂਦੇ ਹਨ। ਸੋ ਸਾਨੂੰ ਨਾਰੀਅਲ ਤੇਲ ਦੀ ਹੀ ਕੁਰਲੀ ਕਰਨੀ ਚਾਹੀਦੀ ਹੈ। ਨਾਰੀਅਲ ਤੇਲ 'ਚੋਂ ਵਿਟਾਮਿਨ ਈ ਦਾ ਕੈਪਸੂਲ ਮਿਲਾ ਕੇ ਰਾਤ ਨੂੰ ਚਿਹਰੇ ਤੇ ਝੁਰੜੀਆਂ ਵਾਲੇ ਹਿੱਸੇ 'ਚੋਂ ਲਗਾਓ ਅਤੇ ਸਵੇਰੇ ਸਾਦੇ ਪਾਣੀ ਨਾਲ ਧੋ ਲਓ। ਇਸ ਨਾਲ ਚਮੜੀ 'ਚੋਂ ਕਸਾਅ ਆਉਂਦਾ ਹੈ ਅਤੇ ਝੁਰੜੀਆਂ ਦੀ ਸਮੱਸਿਆ ਤੋਂ ਵੀ ਛੁਟਕਾਰਾ ਪਾਇਆ ਜਾ ਸਕਦਾ ਹੈ। ਨਾਰੀਅਲ ਤੇਲ 'ਚੋਂ ਵਿਟਾਮਿਨ ਈ ਦਾ ਕੈਪਸੂਲ ਮਿਲਾ ਕੇ ਰਾਤ ਨੂੰ ਚਿਹਰੇ ਤੇ ਝੁਰੜੀਆਂ ਵਾਲੇ ਹਿੱਸੇ 'ਚੋਂ ਲਗਾਓ ਅਤੇ ਸਵੇਰੇ ਸਾਦੇ ਪਾਣੀ ਨਾਲ ਧੋ ਲਓ। ਇਸ ਨਾਲ ਚਮੜੀ 'ਚੋਂ ਕਸਾਅ ਆਉਂਦਾ ਹੈ ਅਤੇ ਝੁਰੜੀਆਂ ਦੀ ਸਮੱਸਿਆ ਤੋਂ ਵੀ ਛੁਟਕਾਰਾ ਪਾਇਆ ਜਾ ਸਕਦਾ ਹੈ। ਬਾਜ਼ਾਰ 'ਚੋਂ ਵਿਕਣ ਵਾਲੇ ਮਾਊਥ ਵਾਸ਼ 'ਚੋਂ ਮੌਜੂਦ ਅਲਕੋਹਲ ਜਾਂ ਫਲੋਰਾਈਡ ਵਰਗੇ ਰਸਾਇਣ ਬਹੁਤ ਹੀ ਨੁਕਸਾਨਦਾਇਕ ਹੁੰਦੇ ਹਨ। ਅਜਿਹੇ 'ਚੋਂ ਆਯੁਰਵੇਦ 'ਚੋਂ ਨਾਰੀਅਲ ਤੇਲ ਦੀ ਕੁਰਲੀ ਦਾ ਬਹੁਤ ਮਹੱਤਵ ਹੈ। ਮੂੰਹ 'ਚੋਂ ਨਾਰੀਅਲ ਤੇਲ ਭਰ ਕੇ ਇਸ ਦੀ ਕੁਰਲੀ ਕਰਨ ਨਾਲ ਬੈਕਟੀਰੀਆ ਦੂਰ ਹੋ ਜਾਂਦੇ ਹਨ। ਸੋ ਸਾਨੂੰ ਨਾਰੀਅਲ ਤੇਲ ਦੀ ਹੀ ਕੁਰਲੀ ਕਰਨੀ ਚਾਹੀਦੀ ਹੈ। ਨੀਂਦ ਨਾ ਆਉਣ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਨਾਰੀਅਲ ਪਾਣੀ ਦਾ ਇਸਤੇਮਾਲ ਕਰੋ। ਰਾਤ ਨੂੰ ਭੋਜਨ ਤੋਂ ਬਾਅਦ ਅੱਧਾ ਗਿਲਾਸ ਨਾਰੀਅਲ ਪਾਣੀ ਪੀਓ, ਵਧੀਆ ਨੀਂਦ ਆਵੇਗੀ। ਰੋਜ਼ਾਨਾ 25 ਗ੍ਰਾਮ ਕੱਚਾ ਨਾਰੀਅਲ ਖਾਣ ਨਾਲ ਜਾਂ ਪੀਸ ਕੇ ਪੀਣ ਨਾਲ ਟੀਬੀ ਦੇ ਕੀਟਾਣੂ ਖਤਮ ਹੋ ਜਾਂਦੇ ਹਨ। ਨਾਰੀਅਲ ਪਾਣੀ ਦੇ ਲਗਾਤਾਰ ਸੇਵਨ ਨਾਲ ਪਥਰੀ ਨਿਕਲ ਜਾਂਦੀ ਹੈ ਅਤੇ ਪੇਸ਼ਾਬ ਖੁੱਲ੍ਹ ਕੇ ਆਉਂਦਾ ਹੈ। ਨਾਰੀਅਲ ਦੇ ਪਾਣੀ 'ਚੋਂ ਗੁੜ ਅਤੇ ਹਰਾ ਧਨੀਆ ਮਿਲਾ ਕੇ ਪੀਣ ਨਾਲ ਪੇਸ਼ਾਬ 'ਚੋਂ ਹੋਣ ਵਾਲੀ ਜਲਨ 'ਚੋਂ ਵੀ ਕਾਫੀ ਲਾਭ ਹੁੰਦਾ ਹੈ।